ਗੋਬਿੰਦ ਸਿੰਘ ਜੀ ਪੌਂਟਾ ਸਾਹਿਬ ਤੋਂ ਫਿਰ ਅਨੰਦਪੁਰ ਸਾਹਿਬ ਆਏ, ਚਮਕੌਰ ਸਾਹਿਬ, ਲੱਖੀ ਜੰਗਲ, ਮਾਛੀਵਾੜਾ, ਮੁਕਤਸਰ ਹੋ ਕੇ ਫਿਰ ਆਏ ਦੀਨਾ ਕਾਂਗੜ। ਉੱਥੇ ਫਿਰ ਉਹਨਾਂ ਨੇ ਜਫ਼ਰਨਾਮਾ ਆਪ ਆਪਣੇ ਹੱਥਾਂ ਦੇ ਨਾਲ ਲਿਖਿਆ। ਇਹ ਸਾਰਾ ਗ੍ਰੰਥ ਉਹਨਾਂ ਦੇ ਲਿਖਾਰੀਆਂ ਨੇ ਲਿਖਿਆ, ਲੇਕਿਨ ਜਫ਼ਰਨਾਮਾ ਉਹਨਾਂ ਨੇ ਆਪ ਫਾਰਸੀ ਦੇ ਵਿੱਚ ਆਪ ਲਿਖਿਆ। ਇਹ ਉਸਦੀ ਕਾਪੀ ਹੈ। ਇਹ ਸਾਰਾ 46 ਪੇਜ ਦਾ ਜਫ਼ਰਨਾਮਾ ਹੈ। ਇਹ ਉਹਨਾਂ ਦੇ ਹੱਥ ਦਾ ਲਿਖਿਆ। ਇਹਦੀਆਂ ਦੋ ਕਾਪੀਆਂ ਤਿਆਰ ਕਰਵਾਈਆਂ ਸੀ ਉਹਨਾਂ ਨੇ, ਇੱਕ ਔਰੰਗਜ਼ੇਬ ਨੂੰ ਭੇਜ ਦਿੱਤੀ ਔਰ ਇੱਕ ਦੇ ਇਸ ਗ੍ਰੰਥ ਦੇ ਵਿੱਚ ਉਸੇ ਤਰ੍ਹਾਂ ਹੀ ਦਰਜ ਕੀਤੀ ਗਈ ਹੈ, ਕਿਉਂਕਿ ਔਰੰਗਜ਼ੇਬ ਨੂੰ ਇਹਦੇ ਵਿੱਚ ਸਮਝਾਇਆ ਹੈ ਇਸਲਾਮ ਧਰਮ ਦੇ ਵਿੱਚ ਕੀ ਹੁੰਦਾ ਹੈ ਤੇ ਤੁਸੀਂ ਕੀ ਕਰ ਰਹੇ ਹੋ। ਔਰ ਫਿਰ ਨਾਲ ਬੱਚਿਆਂ ਨੂੰ ਤੁਹਾਡੇ ਲੋਕਾਂ ਨੇ ਸ਼ਹੀਦ ਕੀਤਾ। ਇੱਕ ਖਾਸ ਗੱਲ ਹੈ, ਲੋਕਾਂ ਨੂੰ ਹਲੇ ਇਸ ਚੀਜ਼ ਦਾ ਪਤਾ ਨਹੀਂ ਹੈ ਕਿ ਛੋਟੇ ਸਾਹਿਬਜ਼ਾਦਿਆਂ ਨੂੰ ਜੋ ਸ਼ਹੀਦ ਕੀਤਾ ਗਿਆ, ਉਸ ਦੀ ਜਾਣਕਾਰੀ ਔਰੰਗਜ਼ੇਬ ਨੂੰ ਨਹੀਂ ਸੀ, ਕਿਉਂਕਿ ਵਜ਼ੀਰ ਖਾਨ ਨੇ ਉਧਰ ਦਾ ਉਧਰ ਕਰਕੇ, ਔਰੰਗਜ਼ੇਬ ਦੂਰ ਸੀ, ਇਸ ਕਰਕੇ ਪਤਾ ਨਹੀਂ ਲੱਗਿਆ। ਇਹਦੇ ਵਿੱਚ ਪੜ੍ਹਨ ਤੋਂ ਬਾਅਦ ਔਰੰਗਜ਼ੇਬ ਨੂੰ ਪਤਾ ਲੱਗਿਆ ਕਿ ਸਾਡੇ ਲੋਕਾਂ